ਉਹ ਭਰਾਵਾ, ਕੀ ਹਾਲ ਹੈ? ਉਹ ਮੇਰੇ ਵੀਰ, ਕੀ ਹੋ ਗਿਆ? ਉਦਾਸ ਲੱਗਦਾ, ਰੋਂਦਾ ਤਾਂ ਨਹੀਂ?
ਬਸ ਨਹੀਂ ਨਹੀਂ, ਬਹਿ ਜਾ ਸੁਰਿੰਦਰ, ਬਹਿ ਜਾ।
ਕੀ ਹੋ ਗਿਆ?
ਬਸ ਯਾਰ, ਅੱਜ ਦਿਲ ਬਹੁਤ ਜ਼ਿਆਦਾ ਉਦਾਸ ਸੀ ਯਾਰ।
ਬਾਈ, ਕੀ ਹੋਇਆ ਹੈ ਜਾ ਦੱਸ ਮੈਨੂੰ ਵੀ।
ਯਾਰ, ਮੈਂ ਬਚਪਨ 'ਚ ਹਮੇਸ਼ਾ ਸੋਚਦਾ ਹੁੰਦਾ ਸੀ ਵੀ ਜਦੋਂ ਮੈਂ ਬੜਾ ਹੋਊਂਗਾ, ਮੈਂ ਆਪ ਦੀ ਮਰਜ਼ੀ ਕਰਿਆ ਕਰੂੰਗਾ, ਆਪ ਦੀ ਮਰਜ਼ੀ ਨਾਲ ਉੱਠੂੰਗਾ, ਆਪ ਦੀ ਮਰਜ਼ੀ ਨਾਲ ਸੋ ਜਾਊਂਗਾ।
ਆਹੋ।
ਜਿਹੜੀ ਚੀਜ਼ ਨੂੰ ਮੇਰਾ ਦਿਲ ਕਰੂਗਾ, ਉਹ ਮੈਂ ਖਾ ਲਿਆ ਕਰੂੰਗਾ। ਜਿਹੜੀ ਚੀਜ਼ ਨੂੰ ਮੇਰਾ ਦਿਲ ਕਰੂਗਾ, ਮੈਂ ਕਹਿ ਦੂੰਗਾ ਮੈਂ ਨਹੀਂ ਖਾਣੀ। ਇੱਕ ਆਜ਼ਾਦ ਪੰਛੀ ਦੀ ਤਰ੍ਹਾਂ ਮੇਰਾ ਦਿਲ ਕਰਦਾ ਸੀ ਮੈਂ ਕਦੇ ਇੱਧਰ ਉੱਡ ਜਾਂ, ਕਦੇ ਮੈਂ ਉੱਧਰ ਉੱਡ ਜਾਂ। ਬਹੁਤ ਕੁਝ ਮੈਂ ਸੋਚਿਆ ਹੋਇਆ ਸੀ ਭਰਾਵਾ, ਬਹੁਤ ਕੁਝ ਸੋਚਿਆ ਹੋਇਆ ਸੀ ਭਰਾਵਾ।
ਭਰਾਵਾ, ਹੁਣ ਤਾਂ ਫਿਰ ਬੜਾ ਹੋ ਗਿਆ, ਹੁਣ ਤਾਂ ਪੂਰੀ ਆਜ਼ਾਦੀ ਹੈ।
ਪੂਰੀ ਆਜ਼ਾਦੀ ਹੈ ਭਰਾਵਾ, ਬਸ ਥੋੜਾ ਜਿਹਾ ਬਦਲ ਗਿਆ ਬਸ ਜੀ। ਪਹਿਲਾਂ ਵੀ ਮੈਂ ਇਹ ਸੋਚਦਾ ਹੁੰਦਾ ਸੀ ਮੈਂ ਉੜ ਕੇ ਦੂਰ ਚਲੇ ਜਾਊਂਗਾ। ਬਸ ਮੈਂ ਹੁਣ ਉੜ ਕੇ ਛੱਤ ਤੇ ਚਲੇ ਜਾਂਦਾ, ਉੱਥੇ ਜਾ ਕੇ ਮੈਂ ਕੱਪੜੇ ਧੋਣਾ, ਫਿਰ ਨੀਚੇ ਆ ਜਾਣਾ। ਰਾਤ ਨੂੰ ਮੈਂ ਆਪਦੀ ਮਰਜ਼ੀ ਨਾਲ ਸੌਣਾ, ਪਰ ਸਵੇਰੇ ਇੱਕ ਆਵਾਜ਼ ਆਉਂਦੀ ਹੈ, ਉਠੋ ਜੀ ਉਠੋ, ਬਰਤਨ ਸਾਫ਼ ਕਰਨੇ ਆ। ਬਸ ਮੈਂ ਉਹਨਾਂ ਦੀ ਮਰਜ਼ੀ ਨਾਲ ਉੱਠ ਜਾਂਦਾ ਤੇ ਖਾਣ ਦਾ ਤਾਂ ਮਤਲਬ ਹੀ ਨਹੀਂ, ਜਿਹੜੀ ਚੀਜ਼ ਬਣੀ ਹੈ ਉਹੀ ਮੈਨੂੰ ਖਾਣੀ ਪੈਂਦੀ ਹੈ, ਮੈਂ ਨਾ ਨਹੀਂ ਕੁਝ ਕਰ ਸਕਦਾ।
ਬਈ, ਇਹ ਜਿਹਾ ਕੀ ਗੱਲ ਹੋ ਗਈ?
ਬਸ ਭਰਾਵਾ, ਮੇਰਾ ਵਿਆਹ ਹੋ ਗਿਆ, ਮੇਰਾ ਵਿਆਹ ਹੋ ਗਿਆ।
शादी करके फंस गया यार, अच्छा खासा था कंवारा।